ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਜਿਹੜਾ ਅੱਜ ਦਾ ਆਪਣਾ ਵਿਸ਼ਾ ਰਹੂਗਾ ਉਹ 75 ਦਿਨ ਤੋਂ ਬਾਅਦ ਜਿਹੜਾ ਝੋਨਾ ਜਾਂ basmati ਦੇ ਵਿੱਚ ਜਿਹੜੀਆਂ ਦਿੱਕਤਾਂ ਆ ਰਹੀਆਂ, ਜਿਹੜੀਆਂ ਆਪਾਂ ਨੂੰ ਬਿਮਾਰੀਆਂ ਆ ਰਹੀਆਂ, ਇਹਨਾਂ ਦੀਆਂ ਆਪਾਂ ਨਿਸ਼ਾਨੀਆਂ ਵੀ ਦੇਖਾਂਗੇ ਤੇ ਇਹਨਾਂ ਦੇ ਹੱਲ ਜਾਣਾਂਗੇ, ਕਿਹੜੀਆਂ-ਕਿਹੜੀਆਂ ਪ੍ਰਮੁੱਖ ਜਿਹੜੀਆਂ ਬਿਮਾਰੀਆਂ ਇਸ ਟਾਈਮ ਆ ਰਹੀਆਂ। ਸੋ ਜਿਹੜੇ ਮੇਰੇ ਨਵੇਂ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਕਿਸਾਨ ਵੀਰੋ, ਇਹਦੇ ਨਾਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੇਕਰ ਤੁਹਾਨੂੰ ਕੋਈ ਖੇਤੀਬਾੜੀ ਸੰਬੰਧੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਮੇਰੇ WhatsApp group ਨਾਲ ਜੁੜ ਸਕਦੇ ਹੋ। ਨੰਬਰ ਹੈਗਾ 8198011111। ਨੰਬਰ ਫੇਰ ਰਿਪੀਟ ਕਰਦਾ ਜੀ, 8198011111। ਇਸ ਨੰਬਰ 'ਤੇ ਤੁਸੀਂ ਮੈਨੂੰ ਵੀਡੀਓ ਜਾਂ ਖੇਤ ਦੀ ਫੋਟੋ ਭੇਜ ਕੇ ਆਪਣੀ ਕਿਸੇ ਵੀ ਸਮੱਸਿਆ ਦਾ ਹੱਲ ਆਪਾਂ ਕਰ ਸਕਦੇ ਹਾਂ। ਤਾਂ ਕਿਸਾਨ ਵੀਰੋ, ਜਿਵੇਂ ਕਿ ਆਪਾਂ ਗੋਭ ਦੇ ਵਿੱਚ ਹੁਣ ਤੁਸੀਂ 05234 ਜਾਂ 13045 ਵਗੈਰਾ ਕੀਤੀਆਂ ਹੋਣੀਆਂ, ਬੋਰਨ ਵਗੈਰਾ ਕੀਤੀ ਹੋਊਗੀ, ਅਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਮੇਨ ਬਿਮਾਰੀਆਂ ਜਾਂ ਕੀਟ ਆਉਂਦੇ ਆ, ਆਪਾਂ ਸਭ ਤੋਂ ਪਹਿਲਾਂ ਉਹਨਾਂ ਬਾਰੇ ਜਾਣਾਂਗੇ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਸਟੈਮ ਬੋਰਰ, ਜਿਹਨੂੰ ਤਣੇ ਦਾ ਗੜੂਆ ਕਹਿੰਦੇ ਆ। ਆਹ ਚੀਜ਼ ਤੁਸੀਂ ਦੇਖ ਲਓ, ਜਿਹਨੂੰ ਆਪਾਂ ਗੋਭ ਵਾਲੀ ਸੁੰਡੀ ਵੀ ਕੀ ਕਹਿੰਦੇ ਆ। ਜਦੋਂ ਆਪਾਂ ਪਾੜ ਕੇ ਦੇਖਦੇ ਹਾਂ ਤਾਂ ਥੱਲੜੇ ਹਿੱਸੇ ਦੇ ਜਿਹੜੇ ਤਣੇ 'ਚ, ਤਾਂ ਉੱਥੋਂ ਜਿਹੜੀ ਆਪਾਂ ਨੂੰ ਸੁੰਡੀ ਹੈ ਜਿਹੜੀ ਇਸ ਤਰ੍ਹਾਂ ਦੇਖਣ ਨੂੰ ਮਿਲਦੀ ਹੈ। ਇਹ ਜਿਹੜੀਆਂ ਸੁੰਡੀਆਂ ਤਣੇ 'ਚ ਵੜਦੀਆਂ, ਜ਼ਿਆਦਾ ਇਹਦਾ ਅਟੈਕ ਜੁਲਾਈ ਤੋਂ ਅਕਤੂਬਰ ਤੱਕ ਹੁੰਦਾ ਕਿਸਾਨ ਵੀਰੋ। ਅਤੇ ਜਦੋਂ ਇਹਦਾ ਅਟੈਕ ਹੁੰਦਾ, ਫਿਰ ਆਪਣੀਆਂ ਜਿਹੜੀਆਂ ਗੋਭਾਂ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ, ਜਿਵੇਂ ਕਿ ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਅਤੇ ਮੁੰਜਰਾਂ 'ਚ ਜਿਹੜੇ ਆਪਣੇ ਦਾਣੇ ਨਹੀਂ ਪੈਂਦੇ ਅਤੇ ਮੁੰਜਰਾਂ ਜਿਹੜੀਆਂ ਚਿੱਟੇ ਰੰਗ ਦੀਆਂ ਦਿਸਣ ਲੱਗ ਜਾਂਦੀਆਂ। ਹੁਣ ਆਪਾਂ ਇਹਦੇ 'ਤੇ ਸਪਰੇਅ ਕਦੋਂ ਕਰਨੀ ਹੈ ਕਿਸਾਨ ਵੀਰੋ? ਜਦੋਂ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆਪਣੀ ਕਹਿੰਦੀ ਹੈ, ਉਹਨਾਂ ਦੀ ਰਿਕਮੈਂਡੇਸ਼ਨ ਮੁਤਾਬਕ ਆਪਣਾ ਜਦੋਂ 5% ਗੋਭਾਂ ਸੁੱਕ ਜਾਣ ਆਪਣੀਆਂ, ਯਾਨੀ ਕਿ ਆਪਾਂ 100 ਬੂਟਾ ਜੇਕਰ ਦੇਖਦੇ ਹਾਂ, ਉਹਦੇ 'ਚੋਂ ਪੰਜ ਜਿਹੜੇ ਬੂਟੇ ਆ ਉਹਦੀਆਂ ਗੋਭਾਂ ਸੁੱਕੀਆਂ, ਤਾਂ ਆਪਾਂ ਜਿਹੜੀ ਹੈ ਸਪਰੇਅ ਕਰਨੀ ਹੈ। ਅਦਰਵਾਈਜ਼ ਕਿਸਾਨ ਵੀਰੋ, ਆਪਾਂ ਕੀ ਕਰ ਸਕਦੇ ਹਾਂ? ਜਦੋਂ ਵੀ ਆਪਾਂ ਇਸ ਬਿਮਾਰੀ ਦਾ ਭਮੱਕੜ ਦੇਖਦੇ ਹਾਂ ਜਾਂ ਅੰਡੇ ਦੇਖਦੇ ਹਾਂ, ਤਾਂ ਤੁਸੀਂ ਸਮਝੋ ਕਿ ਉਦੋਂ ਜਿਹੜਾ 4-5 ਦਿਨ ਦੇ ਅੰਦਰ ਅੰਦਰ ਇਹਦਾ ਅਟੈਕ ਹੋਣ ਵਾਲਾ। ਸੋ ਉਦੋਂ ਆਪਾਂ ਜਿਹੜੀ ਹੈ ਸਪਰੇਅ ਦੀ ਢੋਲੀ ਚੱਕਣੀ ਹੈ। ਇਹਦੇ ਲਈ ਕਿਸਾਨ ਵੀਰੋ, ਆਪਾਂ ਜਿਹੜੀ ਸਪਰੇਅ ਕਰਨੀ ਹੈ ਉਹ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈਗੀ ਹੈ 60 ml Coragen, 20 ml fame ਹੈਗੀ ਹੈ, ਜਿਹਨੂੰ ਫਲੂਬੈਂਡਾਮਾਈਡ ਸਾਲਟ ਆਉਂਦਾ, ਜਾਂ ਕਿਸਾਨ ਵੀਰੋ ਆਪਾਂ ਕਾਰਟਪ ਵੀ ਕਰ ਸਕਦੇ ਹਾਂ, ਪਰ ਕਾਰਟਪ ਆਪਾਂ ਪਹਿਲਾਂ ਥੱਲੇ ਸਿੱਟੀ ਹੋਣੀ ਹੈ। ਹੁਣ ਜਿਹੜਾ ਆਪਾਂ ਜੇ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਕੋਰਾਜਨ ਵਗੈਰਾ ਜਾਂ ਫੇਮ ਵਗੈਰਾ ਆਪਾਂ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ। ਤਾਂ ਇਸ ਤੋਂ ਕਿਸਾਨ ਵੀਰੋ, ਜੇਕਰ ਆਪਾਂ ਅੱਗੇ ਗੱਲ ਕਰੀਏ ਤਾਂ ਕਈ ਜਗ੍ਹਾ ਪੱਤਾ ਲਪੇਟ, ਜਿਹਨੂੰ ਆਪਾਂ leaf folder, rice leaf folder ਵੀ ਕਹਿੰਦੇ ਆ, ਪੱਤਾ ਲਪੇਟ ਵਾਲੀ ਸੁੰਡੀ, ਇਹ ਆਪਾਂ ਨੂੰ ਪਤਾ ਕਿਸਾਨ ਵੀਰੋ ਜਿਹੜੀਆਂ ਪੱਤੇ ਨੂੰ ਅੰਦਰੋਂ ਲਪੇਟ ਕੇ ਖਾਂਦੀ ਰਹਿੰਦੀ ਹੈ। ਇਹਦੀ ਆਪਾਂ ਜੇਕਰ ਫੋਟੋ ਦੇਖੀਏ ਤਾਂ ਆਹ ਜਿਵੇਂ ਇਸ ਹਿਸਾਬ ਨਾਲ ਇੱਥੇ ਆਪਾਂ ਗੱਲ ਕਰੀਏ ਤਾਂ ਟਾਂਕਾ ਜਿਹਾ ਲੱਗ ਜਾਂਦਾ ਕਿਸਾਨ ਵੀਰੋ, ਇੱਕ ਹਿਸਾਬ ਦਾ ਟਾਂਕਾ ਲਾ ਕੇ ਇਹ ਸੁੰਡੀ ਹੈ ਜਿਹੜੀ ਅੰਦਰੋਂ ਅੰਦਰੋਂ ਜਿਹੜਾ ਆਪਣਾ ਮਾਦਾ ਖਾਂਦੀ ਰਹਿੰਦੀ ਹੈ। ਜਿਵੇਂ ਕਿ ਆਹ ਟਾਂਕਾ ਲੱਗਿਆ ਹੋਇਆ, ਅੰਦਰੋਂ ਅੰਦਰ ਹੀ ਇਹ ਜਦੋਂ ਮਾਦਾ ਖਾਂਦੀ ਹੈ ਤਾਂ ਚਿੱਟੇ ਰੰਗ ਦੀਆਂ ਜਿਹੜੀਆਂ ਧਾਰੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਇਹਦਾ ਵੀ ਜਿਹੜਾ ਅਟੈਕ ਹੈ ਕਿਸਾਨ ਵੀਰੋ, ਜਿਹੜਾ ਅਗਸਤ ਤੋਂ ਅਕਤੂਬਰ ਤੱਕ ਜਿਹੜਾ ਆਪਣੇ ਝੋਨੇ 'ਤੇ ਜ਼ਿਆਦਾ ਹੁੰਦਾ। ਖੇਤੀਬਾੜੀ ਯੂਨੀਵਰਸਿਟੀ ਮੁਤਾਬਕ ਕਿਸਾਨ ਵੀਰੋ, ਜਦੋਂ 10% ਤੋਂ ਵਧੇਰੇ ਪੱਤਿਆਂ ਜਾਂ 10% ਜੇਕਰ ਪੱਤਿਆਂ 'ਤੇ ਆਪਾਂ ਨੂੰ ਇਹ ਜਿਹੀਆਂ ਜਿਹੜੀਆਂ ਚਿੱਟੀਆਂ ਲਾਈਨਾਂ ਆਪਾਂ ਨੂੰ ਜੇਕਰ ਆਪਣੇ ਝੋਨੇ 'ਤੇ ਮਿਲਦੀਆਂ ਤਾਂ ਉਦੋਂ ਆਪਾਂ ਜਿਹੜੀ ਹੈ ਸਪਰੇਅ ਕਰਨੀ ਹੈ। ਤਾਂ ਕਿਸਾਨ ਵੀਰੋ, ਇਹਦੇ ਲਈ ਵੀ ਆਪਾਂ 60 ml Coragen 18.5 SC ਕਰ ਸਕਦੇ ਹਾਂ, ਫੇਮ ਕਰ ਸਕਦੇ ਹਾਂ ਕਿਸਾਨ ਵੀਰੋ, 50 ਗ੍ਰਾਮ ਟਕੂਮੀ ਕਰ ਸਕਦੇ ਹਾਂ। ਅਤੇ ਇਹ ਆਪਣਾ ਹੋ ਗਿਆ ਕਿਸਾਨ ਵੀਰੋ ਜਿਹੜਾ ਪੱਤਾ ਲਪੇਟ ਸੁੰਡੀ ਦਾ। ਹੁਣ ਆਪਾਂ ਗੱਲ ਕਰੀਏ ਕਿਸਾਨ ਵੀਰੋ, ਅਗਲੀ ਜਿਹੜੀ ਪ੍ਰੋਬਲਮ ਜਿਹੜੀ ਕਿ ਕਈ ਖੇਤਾਂ 'ਚ ਆ ਰਹੀ ਹੈ, ਉਹ ਹੈਗੀ ਹੈ ਹੌਪਰ ਲਈ ਜਿਹੜੀ ਆਪਾਂ ਸਪਰੇਅ ਕਰ ਰਹੇ ਹਾਂ। ਤਾਂ ਇਹਦੀ ਸਪਰੇਅ ਕਿਸਾਨ ਵੀਰੋ ਕਦੋਂ ਕਰਨੀ ਹੈ? ਜਿਵੇਂ ਕਿ ਆਹ ਤੁਸੀਂ ਹੌਪਰ ਦਾ ਅਟੈਕ ਦੇਖ ਰਹੇ ਹੋ, ਇਹ ਹਮੇਸ਼ਾ ਜਿਹੜਾ ਅਟੈਕ ਹੈ ਇਹਦਾ ਮੁੱਢਾਂ ਵੱਲ ਹੁੰਦਾ। ਆਪਾਂ ਕੀ ਕਰਨਾ ਕਿਸਾਨ ਵੀਰੋ, ਜਦੋਂ ਵੀ ਆਪਾਂ ਖੇਤ 'ਚ ਜਾਣਾ, ਸਾਈਡਾਂ ਤੋਂ ਆਪਾਂ ਜਦੋਂ ਬੂਟੇ ਹਿਲਾ ਕੇ ਦੇਖਾਂਗੇ, ਨਾਲ ਹੀ ਆਪਾਂ ਮੁੱਢ ਦੇ ਨਾਲ ਹੱਥ ਰੱਖ ਲੈਣਾ। ਜੇਕਰ ਪੇਜ ਰੱਖ ਲਈ ਚਿੱਟੇ ਰੰਗ ਦਾ ਤਾਂ ਜ਼ਿਆਦਾ ਵਧੀਆ, ਕਿਉਂਕਿ ਉਹਦੇ 'ਤੇ ਜਿਹੜੇ ਆਪਾਂ ਨੂੰ ਇਹ ਹੈ ਹੌਪਰ ਹੈ ਤੇਲਾ, ਜਦੋਂ ਡਿੱਗੂਗਾ ਤਾਂ ਆਪਾਂ ਨੂੰ ਆਸਾਨੀ ਨਾਲ ਦਿਖ ਸਕਦਾ। ਇਹਦੀ ਇੱਕ ਹੋਰ ਨਿਸ਼ਾਨੀ ਹੈ ਕਿਸਾਨ ਵੀਰੋ, ਜਦੋਂ ਵੀ ਇਹ ਤੁਰੂਗਾ ਇਹ ਟੇਢੇ ਚਾਲ ਚੱਲਦਾ। ਅਤੇ ਜੇਕਰ ਆਪਾਂ ਨੂੰ ਇਸ ਤਰ੍ਹਾਂ ਦਾ ਅਟੈਕ ਦਿਸਦਾ ਜਾਂ ਆਪਾਂ ਕਹੀਏ ਵੀ ਪ੍ਰਤੀ ਬੂਟਾ ਆਪਾਂ ਨੂੰ 5 ਟਿੱਡੇ ਮਿਲਦੇ ਆ ਜਾਂ ਉਦੋਂ ਵੱਧ ਮਿਲਦੇ ਆ, ਤਾਂ ਕਿਸਾਨ ਵੀਰੋ ਆਪਾਂ ਜਿਹੜੀ ਹੈ ਉਦੋਂ ਸਪਰੇਅ ਹੈ ਉਹ ਸਟਾਰਟ ਕਰਨੀ ਹੈ। ਇਹਦਾ ਜਿਹੜਾ ਮੇਨ ਅਟੈਕ ਆ ਉਹ ਵੀ ਜੁਲਾਈ ਤੋਂ ਅਕਤੂਬਰ ਤੱਕ ਜਿਹੜਾ ਮੰਨਿਆ ਜਾਂਦਾ ਖੇਤੀਬਾੜੀ ਯੂਨੀਵਰਸਿਟੀ ਮੁਤਾਬਕ। ਤਾਂ ਕਿਸਾਨ ਵੀਰੋ, ਇਹਦੇ ਲਈ ਜਿਹੜੀ ਸਪਰੇਅ ਆਪਾਂ ਕਰਦੇ ਹਾਂ, ਆਪਾਂ ਉਸ਼ੀਨ ਕਰ ਸਕਦੇ ਹਾਂ 80 ਗ੍ਰਾਮ, ਜਿਹਦੇ 'ਚ ਡਾਇਨੋਟੋਫਰਾਨ ਸਾਲਟ ਹੁੰਦਾ ਜਾਂ 120 ਗ੍ਰਾਮ ਚੈਸ ਕਰ ਸਕਦੇ ਹਾਂ, 50 WG ਤਾਕਤ ਵਾਲੀ ਪਾਈਮੈਟ੍ਰੋਜਨ ਸਾਲਟ ਹੁੰਦਾ। ਤਾਂ ਇਹ ਚੀਜ਼ਾਂ ਕੁਛ ਇਹ ਜਿਹੜੀਆਂ ਦੋ ਮੇਨ ਮੇਨ ਦਵਾਈਆਂ ਹੀ ਮੈਂ ਦੱਸੂ ਕਿਸਾਨ ਵੀਰੋ। ਸਪਰੇਆਂ ਤਾਂ ਕਾਫੀ ਮਾਰਕੀਟ 'ਚ ਆ ਚੁੱਕੀਆਂ, ਜਿਹੜੀਆਂ ਆਪਾਂ ਨੂੰ ਜ਼ਿਆਦਾ ਮਹਿੰਗੀਆਂ ਵੀ ਨਾ ਪੈਣ, ਉਹਦੀਆਂ ਸਪਰੇਆਂ ਦੀ ਆਪਾਂ ਗੱਲ ਕਰਾਂਗੇ। ਸੋ ਇਹ ਸੀਗੀਆਂ ਆਪਣਾ ਮੇਨ ਜਿਹੜੀਆਂ ਬਿਮਾਰੀਆਂ, ਆਪਣਾ ਕੀਟ ਆ ਜਿਹੜੇ ਇਸ ਟਾਈਮ ਹਮਲਾ ਕਰ ਰਹੇ ਆ। ਤਾਂ ਇਸ ਤੋਂ ਅੱਗੇ ਕਿਸਾਨ ਵੀਰੋ ਆਪਾਂ ਚੱਲਾਂਗੇ, ਸ਼ੀਥ ਬਲਾਈਟ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ ਆਪਣਾ ਇਹਦੇ 'ਚ ਤੁਹਾਨੂੰ ਪਤਾ ਜਿਹੜਾ ਤਣੇ 'ਤੇ ਸਲੇਟੀ ਰੰਗ ਦੇ ਧੱਬੇ ਪੈ ਜਾਂਦੇ ਆ, ਜਿਨ੍ਹਾਂ ਦੇ ਸਿਰੇ ਆ ਜਾਮਣੀ ਹੁੰਦੇ ਆ। ਅਤੇ ਇਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਆਮ ਤੌਰ 'ਤੇ ਜਦੋਂ ਕਿਸਾਨ ਵੀਰੋ ਫਸਲ ਨਿਸਰਨ ਵਾਲੀ ਹੁੰਦੀ ਹੈ ਉਦੋਂ ਜਿਹੜੀ ਹੈ ਇਹ ਦੇਖੀ ਜਾ ਸਕਦੀ ਹੈ। ਇਹਦੇ ਲਈ ਜਿਹੜੀ ਆਪਾਂ ਸਭ ਤੋਂ ਅਸਰਦਾਰ ਜਿਹੜੀ ਦਵਾਈ ਹੈ, ਦਵਾਈਆਂ ਕਾਫੀ ਯੂਨੀਵਰਸਿਟੀ ਦੁਆਰਾ ਰਿਕਮੈਂਡ ਹੈਗੀਆਂ, ਤਾਂ ਉਹਦੇ 'ਚ ਜਿਹੜੀ ਆਪਾਂ ਥਾਇਆਫਲੂਜ਼ਾਮਾਈਡ ਜਿਹੜੀ ਸਾਲਟ ਹੈਗਾ 24 80 ਤਾਕਤ ਵਾਲੀ, ਉਹ 150 ml ਆਪਾਂ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ, ਜਾਂ ਅਜੋਕਸੀਸਟ੍ਰੋਬਿਨ 11% ਪਲੱਸ ਟੈਬੂਕੋਨਾਜ਼ੋਲ 18% ਯਾਨੀ ਕਿ ਕਸਟੋਡੀਆ ਕਰ ਸਕਦੇ ਹਾਂ, ਜਾਂ ਆਪਾਂ ਐਮੀਸਟਾਰ 200 ml ਦੀ ਕਿਸਾਨ ਵੀਰੋ ਇਹਦੀ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਹੈ ਜਿਹੜਾ ਆਪਾਂ ਨੂੰ ਇਸ ਬਿਮਾਰੀ ਤੋਂ ਜਿਹੜਾ ਨਿਜਾਤ ਮਿਲ ਜੂਗਾ। ਹੁਣ ਅਗਲੀ ਜਿਹੜੀ ਬਿਮਾਰੀ ਦੀ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ, ਉਹ ਹੈਗੀ ਆਪਣੀ ਜਿਹੜਾ ਚਿੱਤਰ ਦੇਖ ਰਹੇ ਹੋ ਤੁਸੀਂ, ਇਹ ਆਪਣੀ ਜਿਹੜੀ ਕਿਸਾਨ ਵੀਰੋ ਆਹ ਵਾਲਾ ਜਿਹੜਾ ਚਿੱਤਰ ਹੈ, ਇਹਦੇ ਵਿੱਚ ਜਿਹੜੀਆਂ ਨਿਸ਼ਾਨੀਆਂ ਇਹ ਹੈਗੀਆਂ ਆਪਣੀਆਂ ਬਲਾਸਟ ਰੋਗ ਦੀਆਂ, ਜਿਹਨੂੰ ਆਪਾਂ ਭਰੁੜ ਰੋਗ ਕਹਿੰਦੇ ਆ। ਇਹਦੇ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਸਲੇਟੀ ਰੰਗ ਦੇ ਜਿਹੜੇ ਆ ਧੱਬੇ ਪਏ ਆ, ਕਿਨਾਰਿਆਂ ਤੋਂ ਦੇਖ ਲਓ ਤੁਸੀਂ ਭੂਰੇ ਰੰਗ ਦੇ ਆ ਇਹ। ਇਹਦੇ ਨਾਲ ਕਿਸਾਨ ਵੀਰੋ ਕੀ ਹੁੰਦਾ, ਜਿਹੜਾ ਮੁੰਜਰਾਂ ਦੇ ਮੁੱਢ ਤੇ ਕਾਲੇ ਦਾਗ ਪੈ ਜਾਂਦੇ ਆ ਤੇ ਮੁੰਜਰਾਂ ਜਿਹੜੀਆਂ ਹੇਠਾਂ ਵੱਲ ਨੂੰ ਜਿਹੜੀਆਂ ਝੁਕ ਜਾਂਦੀਆਂ, ਜਿਹਦੇ ਕਰਕੇ ਆਪਾਂ ਇਹਨੂੰ ਨੈਕ ਬਲਾਸਟ ਵੀ ਕਹਿ ਸਕਦੇ ਹਾਂ। ਇਹਦਾ ਅਟੈਕ ਉੱਥੇ ਹੁੰਦਾ ਕਿਸਾਨ ਵੀਰੋ ਜਿੱਥੇ ਆਪਾਂ ਨਾਈਟ੍ਰੋਜਨ ਖਾਦਾਂ ਦੀ ਵਧੇਰੇ ਜਿਹੜੀ ਹੈ ਵਰਤੋਂ ਕੀਤੀ ਹੁੰਦੀ ਹੈ। ਇਹਦੇ ਲਈ ਆਪਾਂ 200 ml ਐਮੀਸਟਾਰ, ਜਿਹਦੇ ਵਿੱਚ ਅਜੋਕਸੀਸਟ੍ਰੋਬਿਨ ਤੇ ਡਾਈਫੈਨਾਕੋਲਜ਼ੋਲ ਹੁੰਦਾ, ਉਹ ਸਪਰੇਅ ਕਰ ਸਕਦੇ ਹਾਂ, ਜਾਂ ਆਪਾਂ 500 ਗ੍ਰਾਮ ਹੈ ਜਿਹੜੀ ਹੈ ਜਨੇਬ ਕਿਸਾਨ ਵੀਰੋ ਇਹਦੇ 'ਤੇ ਕਰ ਸਕਦੇ ਹਾਂ। ਪਾਣੀ ਦੀ ਮਾਤਰਾ ਜਿਹੜੀ ਆਪਾਂ 200 ਲੀਟਰ ਪ੍ਰਤੀ ਏਕੜ ਦੀ ਜਿਹੜੀ ਹੈ ਰੱਖਣੀ ਹੈ। ਤੇ ਅਗਲਾ ਕਿਸਾਨ ਵੀਰੋ ਜਿਹੜੀ ਆਪਣੇ ਆਉਂਦੀ ਹੈ, ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ ਆਹ, ਜਿਵੇਂ ਕਿ ਮੰਨ ਲਓ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਕਿਸਾਨ ਵੀਰੋ, ਆਹ ਵਾਲੀ, ਇਹ ਹੈਗਾ ਬੈਕਟੀਰੀਅਲ ਬਲਾਈਟ। ਇਹ 1121 basmati 'ਚ ਜਾਂ ਕਹਿ ਲਈਏ ਜਿੰਨੀਆਂ ਲੌਂਗ ਡਿਊਰੇਸ਼ਨ ਲੰਮੀਆਂ ਵੈਰਾਈਟੀਆਂ, ਉਹਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਆਈ ਹੈ। ਖੇਤ ਦੀ ਕਿਸਾਨ ਵੀਰ ਨੇ ਫੋਟੋ ਭੇਜੀ ਸੀ, ਤੁਸੀਂ ਦੇਖ ਲਓ ਇਸ ਬਲਾਈਟ ਬਿਮਾਰੀ ਨਾਲ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ। ਇਹਦੇ 'ਚ ਪੱਤਿਆਂ 'ਤੇ ਹਰੀਆਂ ਪੀਲੀਆਂ ਧਾਰੀਆਂ ਕਿਨਾਰਿਆਂ ਨਾਲ ਨਾਲ ਪੈਂਦੀਆਂ ਤੇ ਹੌਲੀ ਹੌਲੀ ਚੌੜਾਈ 'ਚ ਵਧਣ ਲੱਗਦੀਆਂ। ਗੰਭੀਰ ਹਾਲਤਾਂ ਜਿਵੇਂ ਕਿ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਵੀ ਪੱਤਾ ਜਿਹੜਾ ਕਿਸਾਨ ਵੀਰੋ ਸਾਰੇ ਸੁੱਕ ਜਾਂਦਾ ਤੇ ਇਹਦੇ ਨਾਲ ਜਿਹੜਾ ਆਪਣਾ ਕਾਫੀ ਜ਼ਿਆਦਾ ਨੁਕਸਾਨ ਹੁੰਦਾ। ਇਹਦੀ ਵੀ ਜਿਹੜੇ ਆਪਾਂ ਇੱਕ ਤਾਂ ਪਨੀਰੀ ਕੁੱਪਾਂ ਦੇ ਨੇੜੇ ਨਹੀਂ ਬੀਜਣੀ ਹੁੰਦੀ ਹੈ, ਛਾਂ 'ਚ ਜ਼ਿਆਦਾ ਖੇਤ 'ਚ ਪਾਣੀ ਨਾ ਖੜ੍ਹਾ ਰੱਖੀਏ ਆਪਾਂ, ਤੇ ਨਾਲ ਹੀ ਜਿਹੜਾ ਨਾਈਟ੍ਰੋਜਨ ਤੱਤ ਜਿਹੜਾ ਸਹੀ ਡੋਜ਼ 'ਚ ਜਿਹੜਾ ਵਰਤੀਏ ਤਾਂ ਇਸ ਪ੍ਰੋਬਲਮ ਤੋਂ ਜਿਹੜਾ ਆਪਾਂ ਨੂੰ ਨਿਜਾਤ ਪਾਇਆ ਜਾ ਸਕਦਾ ਕਿਸਾਨ ਵੀਰੋ। ਤਾਂ ਹੁਣ ਆਪਾਂ ਗੱਲ ਕਰੀਏ ਇਹਦੀ ਹੱਲ ਦੀ। ਜੇਕਰ ਆਪਾਂ ਬੈਕਟੀਰੀਆ ਬਲਾਈਟ ਦੀ ਗੱਲ ਹੱਲ ਕਰਦੇ ਹਾਂ ਤਾਂ ਇਹਦੇ ਲਈ ਆਪਾਂ ਵੈਲੀਡਾਮਾਈਸਿਨ ਪਲੱਸ ਹੈਕਸਾਕੋਨਾਜ਼ੋਲ ਵਾਲੀ ਸਪਰੇਅ ਕਰ ਸਕਦੇ ਹਾਂ, ਸਟ੍ਰੈਪਟੋਸਾਈਕਲਿਨ, ਆਪਾਂ ਇਹਨਾਂ ਚੀਜ਼ਾਂ ਦੀ ਜਿਹੜੀ ਐਂਟੀਬਾਇਓਟਿਕ ਦੀਆਂ ਸਪਰੇਆਂ, ਸਿਊਡੋਮੋਨਾਸ ਵਗੈਰਾ ਦੀ ਜਿਹੜੀ ਹੈ ਸਪਰੇਅ ਕਰਕੇ ਇਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤਾਂ ਹੁਣ ਆਪਾਂ ਗੱਲ ਕਰੀਏ ਕਿਸਾਨ ਵੀਰੋ ਸ਼ੀਥ ਰੋਟ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਤਣੇ ਦੁਆਲੇ ਪੱਤੇ ਦਾ ਗਲਣਾ। ਇਹਦੇ ਨਾਲ ਕਿਸਾਨ ਵੀਰੋ ਇਹਦੇ 'ਤੇ ਵੀ ਜਿਹੜੀ ਸ਼ੀਥ ਹੁੰਦੀ ਹੈ ਉਹਦੇ 'ਤੇ ਆਪਣੇ ਸਲੇਟੀ ਤੋਂ ਹਲਕੇ ਭੂਰੇ ਰੰਗ ਦੇ ਜਿਹੜੇ ਆ ਚਟਾਕ ਪੈਣ ਲੱਗ ਜਾਂਦੇ ਆ। ਫਿਰ ਇਹ ਚਟਾਕ ਇੱਕ ਇੱਕ ਕਰਕੇ ਮਿਲ ਕੇ ਤੇ ਸਾਰੀ ਜਿਹੜੀ ਆਪਣੀ ਸ਼ੀਥ ਦੇ ਉੱਪਰ ਮਿਲ ਜਾਂਦੇ ਆ ਤੇ ਗੰਭੀਰ ਜਦੋਂ ਹਾਲਤ ਹੋ ਜਾਂਦੀ ਹੈ, ਜਿਹੜੀਆਂ ਕਰੁੰਬਲਾਂ ਜਾਂ ਤਾਂ ਨਿਕਲਦੀਆਂ ਨਹੀਂ ਜਾਂ ਬਹੁਤ ਨਾਜ਼ੁਕ ਕਰੁੰਬਲਾਂ ਨਿਕਲਦੀਆਂ, ਅੱਧ ਪਚੱਧੀਆਂ ਨਿਕਲਦੀਆਂ, ਜਿਵੇਂ ਕਿ ਤੁਸੀਂ ਇਹ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਇਹਦੇ ਲਈ ਕਿਸਾਨ ਵੀਰੋ ਜਿਹੜੀ ਆਪਾਂ ਦਵਾਈ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੈ ਉਹ ਹੈਗੀ ਹੈ 75 WG ਤਾਕਤ ਵਾਲੀ ਹੈਕਸਾਕੋਨਾਜ਼ੋਲ, ਇਹਨੂੰ ਆਪਾਂ 200 ਲੀਟਰ ਪਾਣੀ ਦੇ ਵਿੱਚ ਮਿਲਾ ਕੇ 26.8 ਗ੍ਰਾਮ ਪ੍ਰਤੀ ਏਕੜ ਦੀ ਜਿਹੜੀ ਇਹਦੀ ਸਪਰੇਅ ਕਰਨੀ ਹੈ। ਪਹਿਲੀ ਸਪਰੇਅ ਆਪਾਂ ਗੋਭ ਦੇ ਵਿੱਚ ਕਰਨੀ ਹੁੰਦੀ ਹੈ ਤੇ ਦੂਜਾ ਛਿੜਕਾਅ ਕਿਸਾਨ ਵੀਰੋ ਜਿਹੜਾ ਆਪਾਂ 15 ਦਿਨ ਤੇ ਕਰਨਾ ਹੁੰਦਾ। ਤੇ ਹੁਣ ਆਪਾਂ ਕਿਸਾਨ ਵੀਰੋ ਅਗਲੀ ਜਿਹੜੀ ਗੱਲ ਆਈਏ, ਜਿਹੜੀ ਬਿਮਾਰੀ ਹੈਗੀ ਹੈ ਉਹ ਜਿਹੜੀ ਕਿ ਆ ਸਕਦੀ ਹੈ, ਉਹ ਹੈਗੀ ਹੈ ਤਣੇ ਦਾ ਗਲਣਾ, ਜਿਹਨੂੰ ਆਪਾਂ ਸਟੈਮ ਰੋਟ ਕਹਿ ਸਕਦੇ ਹਾਂ। ਆਹ ਇਹਦੀਆਂ ਨਿਸ਼ਾਨੀਆਂ ਤੁਸੀਂ ਇਸ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿਸਾਨ ਵੀਰੋ, ਜਿਵੇਂ ਕਿ ਆਹ ਦਾਗ ਪਏ ਆ, ਇਹ ਸਾਰੇ ਸਟੈਮ ਰੋਟ ਦੇ ਦਾਗ ਹੈਗੇ ਆ। ਇਹ ਜਿਹੜੇ ਆਪਣੀ ਬਿਮਾਰੀ ਹੈ ਇਹ ਉੱਲੀ ਕਰਕੇ ਹੁੰਦੀ ਹੈ। ਜਦੋਂ ਬੂਟਾ ਨਿਸਰਦਾ ਉਸ ਸਮੇਂ ਜਿਹੜਾ ਇਹਦਾ ਹਮਲਾ ਕਿਸਾਨ ਵੀਰੋ ਜ਼ਿਆਦਾ ਹੁੰਦਾ। ਪਾਣੀ ਦੀ ਜਿਹੜਾ ਸਤਹਿ 'ਤੇ ਬੂਟੇ ਦੇ ਉੱਤੇ ਗੂੜ੍ਹੇ ਭੂਰੇ ਤੋਂ ਕਾਲੇ ਰੰਗ ਦੇ ਧੱਬੇ ਪੈ ਜਾਂਦੇ ਆ, ਜਿਵੇਂ ਕਿ ਤੁਸੀਂ ਆਹ ਤਸਵੀਰ ਦੇ ਵਿੱਚ ਦੇਖ ਰਹੇ ਹੋ। ਬਾਅਦ 'ਚ ਬਿਮਾਰੀ ਸਾਰੇ ਤਣੇ 'ਤੇ ਫੈਲ ਜਾਂਦੀ ਹੈ, ਜਿਹਦੇ ਕਰਕੇ ਬੂਟਾ ਜਿਹੜਾ ਮੁਰਝਾ ਕੇ ਆਪਣਾ ਡਿੱਗ ਪੈਂਦਾ। ਸੋ ਇਹਦੀ ਰੋਕਥਾਮ ਲਈ ਕਿਸਾਨ ਵੀਰੋ ਜਿਹੜੀ ਵੀ ਇਹ ਹੈਗੀ ਆਪਾਂ ਨਾਈਟ੍ਰੋਜਨ ਖਾਦਾਂ ਦੀ ਜਿਹੜੀ ਹੈ ਘੱਟ ਵਰਤੋਂ ਕਰਨੀ ਹੈ। ਫਸਲ ਨੂੰ ਜਿਹੜਾ ਲਗਾਤਾਰ ਪਾਣੀ ਨਹੀਂ ਦੇਣਾ, ਜਿਹੜਾ ਆਪਾਂ ਜ਼ਮੀਨ ਦੇ ਹਿਸਾਬ 'ਤੇ ਦੇਣਾ, ਅਤੇ ਜਿਹੜਾ ਜੇਕਰ ਜ਼ਿਆਦਾ ਪਾਣੀ ਹੈਗਾ ਤਾਂ ਉਹਨੂੰ ਬਾਹਰ ਕੱਢ ਕੇ ਆਪਾਂ ਆਪਦੇ ਹਿਸਾਬ ਨਾਲ ਰੋਕ ਰੋਕ ਕੇ ਜਿਹੜਾ ਪਾਣੀ ਹਵਾ ਲਵਾ ਕੇ ਪਾਣੀ ਲਾਉਣਾ। ਇਹ ਸੀ ਕਿਸਾਨ ਵੀਰੋ ਜਿਹੜੀ ਮੇਰੀ ਅੱਜ ਦੀ ਵੀਡੀਓ। ਜੇਕਰ ਕੱਲੀ ਕੱਲੀ ਆਪਾਂ ਬਿਮਾਰੀ 'ਤੇ ਵੀ ਡਿਟੇਲ ਦੇ ਵਿੱਚ ਵੀਡੀਓ ਪਾਵਾਂਗੇ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।